ਮੈਂ ਤੇ ਦੋ ਹੀ ਗੱਲਾਂ ਕਰਨੀਆਂ ਵੀਰ ਜੀ। ਕੱਲ੍ਹ ਹੀ ਦਰਖਾਸਤ ਦੇ ਕੇ ਆਏ ਹਾਂ, ਸਾਡੀ ਕੋਈ ਅਜੇ ਸੁਣਵਾਈ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਾ। ਉਹਨਾਂ ਮਤਲਬ ਕਿ ਜੇ ਅਸੀਂ ਕੱਲ੍ਹ ਦਾ ਰਾਤ ਦਾ ਇੰਤਜ਼ਾਮ ਕੀਤਾ ਸੀ ਉਹਨਾਂ ਨੇ ਵੀ ਰਾਤ ਰਾਤ ਸਾਡੀ ਇਹ ਕੰਮ ਜਿਹੜਾ ਕਰਨਾ ਵਾ, ਦਰਖਾਸਤ ਦੇ ਵੀ ਮਤਲਬ ਸਾਡੀ ਮਨਜ਼ੂਰ ਕਰਨੀ, ਉਹਨਾਂ ਮਨਜ਼ੂਰ ਨਹੀਂ ਕੀਤੀ। ਹੁਣ ਅਸੀਂ ਬਟਾਲੇ ਐਸ ਐਸ ਪੀ ਦੇ ਦਫ਼ਤਰ ਧਰਨਾ ਲਾਉਣ ਚੱਲੇ ਹਾਂ ਅਤੇ ਅੱਗੇ ਵੀ ਤੁਹਾਨੂੰ ਪਤਾ ਹੀ ਆ ਕਿ ਦੁਨੀਆ ਹੈ ਨਾ ਆਪਣੇ ਜੀਆ ਜਾਂਦਾ, ਸਾਡਾ ਵੀ ਸੁੱਖ ਨਾਲ ਬਹੁਤ ਤਗੜਾ ਸਰਕਲ ਆ ਅਤੇ ਫਿਰ ਅਸੀਂ ਤਾਂ ਹੁਣ ਧਰਨਾ ਲਾਉਣਾ ਵਾ, ਕੋਈ ਸਾਡੀ ਸੁਣਵਾਈ ਨਹੀਂ ਹੋਈ।
ਮ- ਅੱਛਾ ਹੂੰ,
ਅਤੇ ਜੇ ਹੁਣ ਸਾਡੀ ਥੋੜ੍ਹੇ ਚਿਰ ਤੱਕ ਹੋ ਜਾਂਦੀ ਸੁਣਵਾਈ ਤਾਂ ਫਿਰ ਠੀਕ ਹੈ, ਨਹੀਂ ਤਾਂ ਫਿਰ ਆਪਾਂ ਤਾਂ ਚੱਲੇ ਹਾਂ, ਤਿਆਰ ਹੀ ਆਪਾਂ, ਤਿਆਰ ਹੀ ਆਪਾਂ ਆਉਣ ਲੱਗੇ।
ਠੀਕ ਹੈ। ਤੇ ਇਹ ਦੇਹ ਵੀ ਨਾਲ ਲੈ ਕੇ ਜਾਓ?
ਹਾਂਜੀ, ਲਾ ਕੇ ਜਿਹੜੀ ਵਿਚਾਰੀ ਗਰੀਬਣੀ ਨੂੰ ਚੁੱਕ ਕੇ ਚਾਹੀਦਾ ਰਹਿਣ ਹੀ ਕੁੱਖ ਨਹੀਂ ਦਿੱਤਾ, ਘਰ ਹੀ ਬਰਬਾਦ ਕਰ ਦਿੱਤਾ ਵਾ, ਉਹਦੇ ਉਹਨੂੰ ਤਾਂ ਖੜਨਾ ਹੀ ਖੜਨਾ।
ਹੂੰ।
ਕਿ ਮੈਂ ਕੱਲ੍ਹ ਦੀ ਦਰਖਾਸਤ ਦੇ ਕੇ ਆਈ ਹਾਂ, ਕੋਈ ਆਇਆ ਹੀ ਨਹੀਂ, ਕੋਈ ਪਤਾ ਨਹੀਂ ਲੱਗਾ।
ਦਰਖਾਸਤ 'ਚ ਕੀ ਤੁਹਾਡੇ ਵੱਲੋਂ ਲਿਖਿਆ ਗਿਆ ਜਾਂ ਕਿਹਦੇ ਵੱਲੋਂ ਲਿਖਿਆ?
ਮੈਂ ਉਹ ਦੱਸ ਦਿੱਤਾ ਜੀ ਸਾਰਾ ਕੁਛ, ਪਰ ਮੇਨ ਚੀਜ਼ ਆ ਵੀ ਅੱਜ ਅਸੀਂ ਚੱਲੇ ਹਾਂ ਐਸ ਐਸ ਪੀ ਦਫ਼ਤਰ ਬਟਾਲੇ ਧਰਨਾ ਲਾਉਣ ਲੱਗੇ ਹਾਂ।
ਕੋਈ ਧਮਕੀਆਂ ਵਗੈਰਾ ਵੀ ਮਿਲਦੀਆਂ ਰਹੀਆਂ ਤੁਹਾਡੇ?
ਹਾਂਜੀ ਹਾਂਜੀ, ਮਿਲਦੀਆਂ ਰਹੀਆਂ ਧਮਕੀਆਂ, ਧਮਕੀਆਂ ਮਿਲੀਆਂ ਅਤੇ ਆਹ ਰਿਜ਼ਲਟ ਨਿਕਲ ਲਿਆ ਧਮਕੀਆਂ ਦਾ।
ਹੂੰ ਹੂੰ।
ਹੋਰ ਅਸੀਂ ਸਾਡਾ ਕਿਹੜਾ ਵੈਰ ਕਿਸੇ ਨਾਲ।
ਠੀਕ ਹੈ।
ਹਾਂ,
ਤੇ ਇਹ ਕਿੰਨੇ ਜਣਿਆਂ ਦੇ ਖਿਲਾਫ ਹੁਣ ਮੈਨੂੰ ਅਹ, ਦਰਖਾਸਤ ਜਿਹੜੀ ਦਿੱਤੀ ਹੋਈ ਤੁਸੀਂ, ਗਿਣਤੀ 'ਚ ਕਿੰਨੇ ਜਣਿਆਂ ਦੇ ਖਿਲਾਫ?
ਚਾਰ ਪੰਜ ਜਾਣੇ, ਉਹ ਪਤਾ ਹੀ ਸਾਰਿਆਂ ਨੂੰ, ਮੈਂ ਦੱਸ ਕੇ ਆਈ ਸਾਰਾ ਕੁਛ ਕੱਲ੍ਹ।
ਠੀਕ। ਅੱਛਾ।
ਹਾਂਜੀ, ਉਹ ਸਾਰਾ ਕੁਛ ਉੱਥੇ ਹੈਗਾ।
ਠੀਕ ਹੈ। ਤੁਸੀਂ ਖੁਦ ਮਿਲੇ ਐਸਐਸਪੀ ਨੂੰ ਜਾ ਕੇ?
ਹਾਂਜੀ, ਐਸ ਐਸ ਪੀ ਨੂੰ ਨਹੀਂ ਮੈਂ ਮਿਲੀ, ਮੈਂ ਦੂਜੇ ਅਫਸਰ ਸਾਰਿਆਂ ਨੂੰ ਮਿਲੀ।
ਅੱਛਾ ਜੀ।
ਦੋ ਘੰਟੇ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ।
ਪੁਲਿਸ ਅਫਸਰਾਂ ਨਾਲ।
ਹਾਂਜੀ, ਉਹਨਾਂ ਕਿਹਾ ਕੋਈ ਗੱਲ ਹੀ ਨਹੀਂ, ਤੁਸੀਂ ਜਾਓ, ਸਾਰਾ ਕੁਛ ਉਹਨਾਂ ਨੇ ਕਲੀਅਰ ਕੀਤਾ ਸੀ।
ਤੇ ਉਸ ਵੇਲੇ ਉਹਨਾਂ ਨੇ ਕੀ ਤੁਹਾਨੂੰ? ਹੂੰ,
ਅਤੇ ਇਹ ਵੀ ਅਸੀਂ ਕਹਿ ਕੇ ਆਏ ਕੱਲ੍ਹ ਵੀ ਜੇ ਤੁਸੀਂ ਸਾਡੀ ਰਾ ਸੁਣਵਾਈ ਨਹੀਂ ਕਰਦੇ, ਤੇ ਮੈਂ ਕੱਲ੍ਹ ਹੀ ਕਹਿ ਆਈ ਹਾਂ ਵੀ ਆਪਾਂ ਸਵੇਰੇ ਫਿਰ ਧਰਨਾ ਲੱਗਣਾ ਜੀ, ਅਤੇ ਅਸੀਂ ਵੀ ਸੰਸਕਾਰ ਨਹੀਂ ਕਰਨਾ ਆਪਾਂ ਜਿੰਨਾ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ।
ਹੂੰ, ਹੂੰ, ਠੀਕ ਹੈ। ਠੀਕ ਹੈ।
ਅਸੀਂ ਜਿਨ੍ਹਾਂ ਦੇ ਪਰਚਾ ਕਰਾਉਣਾ ਚਾਹੁੰਦੇ, ਪਰਚਾ ਨਹੀਂ ਹੁੰਦਾ ਤੱਕ ਅਸੀਂ ਸੰਸਕਾਰ ਨਹੀਂ ਕਰਨਾ।
ਤੇ ਠੀਕ ਹੈ।
ਬਸ ਵੀਰ ਜੀ, ਘਰ ਬਾਹਰ ਬਹੁਤ ਤੁਹਾਨੂੰ ਪਤਾ ਹੀ ਆ ਕੀ ਹਾਲ ਕਰਦਾ ਕੀ ਏਜੰਟ ਭੈਣ ਭਰਾ ਆਉਂਦੇ ਆ, ਨਾਲੇ ਅਸੀਂ ਚੱਲੇ ਆ, ਬਸ ਤਿਆਰ ਹੀ ਆ, ਤੁਸੀਂ ਵੀ ਉੱਥੇ ਜਾਣਾ।
ਤੇ ਠੀਕ। ਹਾਂ। ਜੀ।
ਹਾਂਜੀ, ਬਸ।
ਠੀਕ।